Hoshiarpur ਦਾ 114 ਸਾਲ ਪੁਰਾਣਾ ਸ਼ੀਸ਼ ਮਹਿਲ ਕੀ ਤੁਸੀਂ ਵੀ ਦੇਖਿਆ ਹੈ? ਕਿਸੇ ਟਾਈਮ ਖਿੱਚ ਦਾ ਕੇਂਦਰ ਹੁੰਦਾ ਸੀ ਇਹ ਸ਼ੀਸ਼ ਮਹਿਲ। ਜੇਕਰ ਤੁਸੀਂ ਨਹੀਂ ਦੇਖਿਆ ਤਾਂ ਤੁਸੀਂ ਆਪਣੇ ਮਾਤਾ-ਪਿਤਾ ਤੋਂ ਇਸ ਦੀਆਂ ਕਹਾਣੀਆਂ ਤਾਂ ਜ਼ਰੂਰ ਸੁਣੀਆਂ ਹੋਣਗੀਆਂ। ਉਸ ਸਮੇਂ ਦੇ ਲੋਕਾਂ ਦੇ ਲਈ ਇਹ ਇੱਕ ਤਰ੍ਹਾਂ ਦੇ ਨਾਲ ਅਜੂਬਾ ਸੀ। ਕਿਸੇ ਸਮੇਂ ਲੰਬੀਆਂ-ਲੰਬੀਆਂ ਲਾਈਨਾਂ ਲਾ ਕੇ ਲੋਕ ਦੇਖਣ ਆਉਂਦੇ ਸੀ ਇਸ ਨੂੰ। ਕਾਰੀਗਰਾਂ ਨੇ ਮੂਰਤੀਆਂ ਨੂੰ ਇਸ ਤਰ੍ਹਾਂ ਦੇ ਨਾਲ ਤਰਾਸ਼ਿਆ ਕਿ ਇੱਕ ਤਰ੍ਹਾਂ ਦੇ ਨਾਲ ਇਹਨਾਂ ਵਿੱਚ ਜਾਨ ਹੀ ਪਾਤੀ ਸੀ। ਦੇਖਣ ਵਾਲਿਆਂ ਨੂੰ ਇਹ ਜਿਉਂਦੀਆਂ ਲੱਗਦੀਆਂ ਸੀ। Hoshiarpur ਦਾ ਸ਼ੀਸ਼ ਮਹਿਲ, ਜੋ ਕਿ 1911 ਵਿੱਚ ਲਾਲਾ ਹੰਸਰਾਜ ਜੈਨ ਵੱਲੋਂ ਤਮੀਰ ਕਰਾਇਆ ਗਿਆ ਸੀ, ਲਗਭਗ 114 ਸਾਲ ਪੁਰਾਣਾ ਸ਼ੀਸ਼ ਮਹਿਲ ਹੁਣ ਡਿੱਗਣ ਦੀ ਕਗਾਰ ਤੇ ਹੈ। ਸ਼ੀਸ਼ ਮਹਿਲ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਬਾਜ਼ਾਰ ਸ਼ੀਸ਼ ਮਹਿਲ ਬਾਜ਼ਾਰ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਕਿਸੇ ਵੀ ਸਰਕਾਰ ਤੇ ਪ੍ਰਸ਼ਾਸਨ ਨੇ ਸ਼ੀਸ਼ ਮਹਿਲ ਦੀ ਸਾਂਭ ਸੰਭਾਲ ਨਹੀਂ ਕੀਤੀ। ਪੁਰਾਤਨ ਬਿਲਡਿੰਗ ਹੋਣ ਕਾਰਨ ਲੋਕਾਂ ਦਾ ਖਿੱਚ ਦਾ ਕੇਂਦਰ ਤਾਂ ਸੀ, ਪਰ ਅੱਜ ਤੱਕ ਇਸ ਦੀ ਕਿਸੇ ਨੇ ਵੀ ਸਾਰ ਨਹੀਂ ਲਈ। ਹੁਣ ਇਸ ਦੀ ਦੇਖ ਰੇਖ ਨਾ ਹੋਣ ਕਾਰਨ ਸ਼ੀਸ਼ ਮਹਿਲ ਡਿੱਗਣ ਦੀ ਕਗਾਰ ਤੇ ਹੈ।
ਨਾਮ ਆਪਣਾ?
ਮੇਰਾ ਨਾਮ ਅਸ਼ਵਨੀ ਸ਼ਰਮਾ ਛੋਟਾ।
ਜੀ, ਇੱਥੇ ਤੁਸੀਂ ਖੜੇ ਹੋ ਸ਼ੀਸ਼ ਮਹਿਲ ਬਾਜ਼ਾਰ 'ਚ, ਸ਼ੀਸ਼ ਮਹਿਲ ਦੇ ਮੂਹਰੇ ਖੜੇ ਹੋ, ਕੀ ਇਤਿਹਾਸ ਹੈ ਇਹਦਾ?
Hoshiarpur ਦੇ ਵਿੱਚ ਬਹੁਤ ਹੀ ਪੁਰਾਣਾ ਸ਼ੀਸ਼ਮਾ ਬਾਜ਼ਾਰ ਹੁੰਦਾ ਸੀ। ਜਦੋਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਤਾਂ ਇਹਦੇ ਵਿੱਚ ਇੱਕ 10 ਪੈਸੇ ਦੀ ਪਰਚੀ ਲੱਗਦੀ ਹੁੰਦੀ ਸੀਗੀ ਔਰ ਅੰਦਰ ਜਾ ਕੇ ਇੰਨਾ ਕੁ ਮਤਲਬ ਮਨ ਖੁਸ਼ ਹੁੰਦਾ ਸੀ ਨਾ, ਉਹ ਮਤਲਬ ਦੇਖਣ ਕੇ ਯਕੀਨ ਨਹੀਂ ਹੁੰਦਾ ਸੀ ਇਹ ਮੂਰਤੀਆਂ ਹੱਥ ਨਾਲ ਬਣਾਈਆਂ ਹੋ ਗਈਆਂ। ਔਰ ਬੜੇ ਬੜੇ ਦੂਰੋਂ ਲੋਕੀ NRI ਆਉਂਦੇ ਹੁੰਦੇ ਸੀਗੇ ਕਿ Hoshiarpur ਦੇ ਸ਼ੀਸ਼ਾ ਬਹੁਤ ਅੱਛਾ ਬਣਿਆ ਹੋਇਆ। ਪਰ ਹੁਣ ਥੋੜ੍ਹਾ ਦੁੱਖ ਹੁੰਦਾ ਆ ਕਿ ਜਦੋਂ ਉਹਦੀਆਂ ਮੂਰਤੀਆਂ ਤੇ ਦੇਖਣ ਜੋਗੇ ਹੈ ਹੀ ਨਹੀਂ, ਨਾ ਰਿਪੇਅਰ ਹੈਗੀ ਆ ਕੋਈ, ਨਾ ਦੇਖ ਰੇਖ ਹੁੰਦੀ ਆ।
114 ਸਾਲ ਪੁਰਾਣਾ, 1911 ਵਿੱਚ ਬਣਾਇਆ ਗਿਆ ਸੀ ਇਹ, ਤੇ ਕੀ ਲੱਗਦਾ ਸਰਕਾਰਾਂ ਇਸ ਵੱਲ ਕਿਉਂ ਧਿਆਨ ਨਹੀਂ ਦੇ ਰਹੀਆਂ?
ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ Hoshiarpur ਦੇ ਵਿੱਚ ਇਹ ਬਹੁਤ ਪ੍ਰਾਚੀਨ ਹੈਗਾ ਆ, ਮਤਲਬ ਬਹੁਤ ਇਤਿਹਾਸਕ ਜਗ੍ਹਾ ਹੈਗੀ ਦੇਖਣ ਵਾਲੀ। ਔਰ ਤੁਸੀਂ ਦੇਖਦੇ ਹੋ ਕੱਲੀ ਕੱਲੀ ਇੱਕ ਮਤਲਬ ਕਾਰੀਗਰੀ ਦਿਖਾਈ ਹੋਈ ਆ ਉਹਨਾਂ ਨੇ। ਔਰ ਪਿੱਛੇ ਅਸੀਂ ਨਗਰ ਨਿਗਮ ਨੂੰ ਵੀ ਹੋਇਆ ਸੀਗਾ, ਸਭ ਕੁ ਕਹਿੰਦੇ ਸੀ ਕੰਮ ਸ਼ੀਸ਼ ਮਹਿਲ ਦੇ ਦੌਰ 'ਤੇ ਹੋਏਗਾ, ਪਰ ਕਾਗਜ਼ਾਂ 'ਚ ਰਹਿ ਗਿਆ, ਕੰਮ ਹੋਏ ਨਹੀਂ।
ਪਰ ਦੇਖਿਆ ਜਾਵੇ ਜਿਹੜੀਆਂ ਇਤਿਹਾਸਿਕ ਚੀਜ਼ਾਂ ਪੁਰਾਣੀਆਂ ਹੈਗੀਆਂ, ਸਾਂਭ ਸੰਭਾਲ ਸਰਕਾਰ ਤਾਂ ਕਹਿ ਰਹੀ ਕਰਾਂਗੇ, ਪਰ ਇਸ ਉੱਤੇ ਕੋਈ ਧਿਆਨ ਨਹੀਂ ਦਿੱਤਾ ਗਿਆ, ਡਿੱਗਣ ਦੀ ਕਗਾਰ ਤੇ ਆ ਗਈ ਹੈ।
ਪਰ ਸਰਕਾਰ ਨੂੰ ਵੀ ਚਾਹੀਦਾ ਨਾ, ਮਤਲਬ ਦੇਖੋ ਮਤਲਬ ਪਿੱਪਲ ਲੱਗੇ ਹੋਏ ਆ, ਇਹਦੀ ਕੋਈ ਸਫਾਈ ਨਹੀਂ, ਕੋਈ ਧਿਆਨ ਨਹੀਂ, ਉਹ ਬਿਲਕੁਲ ਕਾਗਜ਼ਾਂ ਵਿੱਚ ਹੀ ਆ ਜੋ ਹੈਗਾ ਆ।
ਜੀ, ਹੁਣ ਡਿੱਗਣ ਦਾ ਇਹ ਲੱਗ ਰਿਹਾ ਕਿਸ ਵੇਲੇ ਵੀ ਇਹ ਇਮਾਰਤ ਡਿੱਗ ਸਕਦੀ, ਆਲੇ ਦੁਆਲੇ ਜਿਹੜੇ।
ਇਹਦੀ ਜਲਦ ਤੋਂ ਜਲਦ ਦੇਖ ਰੇਖ ਕੀਤੀ ਜਾਵੇ ਔਰ ਇਹਨੂੰ ਹੋ ਸਕਦਾ ਤੇ ਰਿਪੇਅਰ ਹੋਵੇ ਤੇ ਇੱਕ ਆਉਣ ਵਾਲੇ ਟਾਈਮ 'ਚ ਲੋਕੀ ਫਿਰ ਸ਼ੀਸ਼ਾ ਬਾਜ਼ਾਰ ਦੇਖਣ ਆਉਣ।
ਠੀਕ ਹੈ ਭਾਜੀ ਆਪਣਾ।
ਸਰ, ਮੇਰਾ ਨਾਮ ਭਾਵੇਸ਼ ਧਵਨ ਹੈ ਜੀ।
ਅੱਜ ਤੁਸੀਂ ਖੜੇ ਹੋ ਸ਼ੀਸ਼ ਮਹਿਲ ਬਾਜ਼ਾਰ, ਜਿਹਨੂੰ ਸ਼ੀਸ਼ ਮਹਿਲ ਜੋ ਇੱਥੇ ਬਿਲਡਿੰਗ ਉਹਦੇ ਨਾਂ ਨਾਲ ਜਾਣਿਆ ਜਾਂਦਾ, ਬਹੁਤ ਪੁਰਾਣੀ ਹੈ। ਕਿੱਦਾਂ ਦੇ ਹਾਲਾਤ ਨੇ ਇੱਥੇ?
ਨਾਲ ਦੀ Hoshiarpur ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ। ਇਹਦਾ ਇਤਿਹਾਸ ਸ਼ੀਸ਼ ਮਹਿਲ ਨਾਲ ਵੀ ਜੁੜਿਆ ਹੈ। ਇੱਥੇ ਇੱਕ ਰਾਜਾ ਜੀ ਦਾ ਦਰਬਾਰ ਹੁੰਦਾ ਸੀ, ਉਹਨਾਂ ਨੇ ਇੱਕ ਸ਼ੀਸ਼ਿਆਂ ਦਾ ਮਹਿਲ ਬਣਾਇਆ ਸੀ, ਉਹਦਾ ਨਾਮ ਹੈ ਸ਼ੀਸ਼ ਮਹਿਲ। ਇੱਕ ਪਟਿਆਲੇ 'ਚ ਹੈ, ਇੱਕ ਇੱਥੇ ਹੈ, ਹੋਰ ਵੀ ਕਹਿੰਦੇ ਇੱਕ ਅੱਧਾ ਹੋਏਗਾ ਦੇਸ਼ ਦੇ ਵਿੱਚ, ਉਹ I don't know ਕਿੱਥੇ ਹੋਏਗਾ। ਪਰ ਇਸ ਚੀਜ਼ ਨੂੰ ਤੁਸੀਂ ਆਪ ਵੀ ਦੇਖ ਸਕਦੇ ਹੋ, ਇਸ ਮੂਰਤੀਆਂ ਨੂੰ ਦੇਖ ਸਕਦੇ ਹੋ। ਇਹ ਲੱਕੜ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ ਸਰ, ਪੱਥਰ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ। ਅੰਦਰ ਬਹੁਤ ਬਹੁਤ ਹੀ ਪੁਰਾਤਨ ਔਰ ਕਾਰੀਗਰੀ ਵਾਲਾ ਕੰਮ ਹੋਇਆ ਹੋਇਆ।
ਇਹਨੂੰ ਦੇਖਣ ਲਈ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ। ਸਾਡੇ ਸ਼ਹਿਰ ਦੇ ਵਿੱਚ ਕਈ ਨੇਤਾ ਹੋਏ, ਬਹੁਤ ਉੱਚੀਆਂ ਉੱਚੀਆਂ ਅਹੁਦਿਆਂ ਤੇ ਹੋਏ, ਪਰ ਇਹਦਾ ਕਿਸੇ ਨੇ ਕੁਝ ਵੀ ਨਹੀਂ ਕੀਤਾ। ਸਾਰੇ ਸ਼ਹਿਰ 'ਚ ਤੁਸੀਂ ਦੇਖਿਆ ਹੋਵੇ ਹਿਸਟੋਰੀਕਲ ਪਲੇਸ ਦੇ ਬੋਰਡ ਲੱਗੇ ਹੋਏ, ਸ਼ੀਸ਼ ਮਹਿਲ ਬਾਜ਼ਾਰ, ਸ਼ੀਸ਼ ਮਹਿਲ ਹਿਸਟੋਰੀਕਲ ਪਲੇਸ, ਪਰ ਬਹੁਤ ਦੂਰੋਂ ਦੂਰੋਂ ਜਨਤਾ ਆਉਂਦੀ ਇਹਨੂੰ ਦੇਖਣ ਵਾਸਤੇ। ਇੱਥੇ ਜੈਨ ਮੰਦਿਰ ਵੀ ਹੈ, ਉਧਰ ਲਈ ਵੀ ਬਹੁਤ ਲੋਕ ਆਉਂਦੇ, ਪਰ ਇਹਨੂੰ ਕੋਈ ਵੀ ਨਹੀਂ ਦੇਖਦਾ।
ਪਰ ਕੀ ਲੱਗਦਾ ਕਿਸ ਕਰਕੇ ਇਹਦੀ ਜੋ ਦੇਖਭਾਲ ਨਹੀਂ ਹੋਈ, ਸਰਕਾਰ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ?
ਸਰ, ਇਸ ਤਰ੍ਹਾਂ ਇਹਦੇ ਲਈ ਕਈ ਵਾਰ ਇੱਥੇ ਕਈ ਤੁਹਾਡੇ ਵਰਗੇ ਕਈ ਪੱਤਰਕਾਰ ਭਾਈਚਾਰਾ ਲੋਕ ਆਉਂਦੇ ਨੇ, ਉਹ ਦੇਖਦੇ ਨੇ, ਵੀਡੀਓਜ਼ ਬਣਾਉਂਦੇ ਨੇ, ਸੋਸ਼ਲ ਮੀਡੀਆ ਤੇ ਅਪਡੇਟ ਹੁੰਦੀਆਂ ਸਾਰੀਆਂ ਵੀਡੀਓਜ਼, ਪਰ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਅਸੀਂ ਵੀ ਕਈ ਵਾਰ ਗੁਹਾਰ ਲਗਾਈ ਹੈ ਗੌਰਮੈਂਟ ਨੂੰ, ਸਰਕਾਰ ਨੂੰ, ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਕਈ ਮੂਰਤੀਆਂ ਉੱਪਰੋਂ ਡਿੱਗ ਡਿੱਗ ਕੇ ਨੀਚੇ ਗਿਰ ਰਹੀਆਂ, ਉਹ ਗਿਰ ਰਹੀਆਂ, ਟੁੱਟ ਰਹੀਆਂ, ਕੁਝ ਲੋਕਾਂ ਦਾ ਨੁਕਸਾਨ ਹੁੰਦਾ। ਪਲੱਸ ਜਿਹੜੀਆਂ ਮੂਰਤੀਆਂ ਕੋਈ ਬਹੁਤ ਪਿਆਰੀਆਂ ਬਣੀਆਂ, ਲੱਕੜ ਦੀਆਂ ਵੀ ਬਹੁਤ ਮੂਰਤੀਆਂ ਬਣੀਆਂ ਹੋਈਆਂ, ਉੱਪਰ ਮੋਰ ਬਣੇ ਹੋਏ, ਸ਼ੀਸ਼ਿਆਂ ਦਾ ਵਰਕ ਹੋਇਆ ਹੋਇਆ, ਰਾਜਾ ਜੀ ਦਾ ਦਰਬਾਰ ਹੈ, ਬਹੁਤ ਅੱਛੀ ਅੱਛੀ ਕਾਰੀਗਰੀ। ਅਸੀਂ ਛੋਟੇ ਹੁੰਦੇ ਸੀ ਤੇ ਓਪਨ ਹੁੰਦਾ ਸੀ ਉਦੋਂ 2 ਰੁਪਏ ਟਿਕਟ ਹੁੰਦੀ ਸੀ, ਅਸੀਂ ਦੇਖਣ ਜਾਈਦਾ ਸੀ।
ਤੇ ਇਹ ਕੀ ਲੱਗਦਾ ਕਿਸੇ ਟਾਈਮ ਤੇ ਇੱਥੇ ਲਾਈਨ ਲੱਗੀ ਹੁੰਦੀ ਸੀ ਲੋਕਾਂ ਦੀ ਦੇਖਣ ਲਈ, ਬਾਹਰੋਂ ਦੂਰੋਂ ਰਾਜੋ, ਇਕੱਲੇ ਭਾਰਤ ਤੋਂ ਨਹੀਂ ਵਿਦੇਸ਼ਾਂ ਤੋਂ ਵੀ ਲੋਕ ਦੇਖਣ ਆਉਂਦੇ ਹੁੰਦੇ ਸੀ, ਹੁਣ ਕੋਈ ਨਹੀਂ ਇਸ ਨੂੰ ਦੇਖ ਰਿਹਾ।
ਬਿਲਕੁਲ ਜੀ, ਬਿਲਕੁਲ। ਵਿਦੇਸ਼ਾਂ ਤੋਂ ਵੀ ਆਉਂਦੇ। ਹੁਣ ਇਸ ਟਾਈਮ ਸਰ ਤੁਹਾਡੇ ਸਾਹਮਣੇ ਤਾਲਾ ਲੱਗਾ ਹੋਇਆ ਜੀ, ਬਿਲਕੁਲ ਬੰਦ ਹੋਇਆ ਹੋਇਆ ਆ। ਦੇਖ ਲਓ, ਬਿਲਡਿੰਗ ਅੱਗੇ ਨੂੰ ਝੁੱਕ ਚੁੱਕੀ ਹੈ। ਇਹ ਵੀ ਨਹੀਂ ਪਤਾ ਕਿ ਕਦੋਂ ਹਨੇਰੀ ਆਵੇ, ਤੂਫਾਨ ਆਵੇ ਤੇ ਬਿਲਡਿੰਗ ਨੀਚੇ ਧਵਸਤ ਹੋ ਜਾਵੇ।
ਪਿੱਛੇ ਜੇ ਬਰਸਾਤਾਂ ਦੇ ਮੌਸਮ 'ਚ ਵੀ ਇਹ ਪ੍ਰੋਬਲਮ ਆਈ ਸੀਗੀ ਕਿ ਇਹ ਡਿੱਗਣ ਦੀ ਕਗਾਰ ਹੋ ਗਈ ਸੀ।
ਸਰ, ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਦੋ ਕੁ ਮੂਰਤੀਆਂ ਉੱਪਰੋਂ ਡਿਸਟਰੋਏ ਹੋ ਕੇ ਨੀਚੇ ਗਿਰੀਆਂ। ਉਸ ਤੋਂ ਬਾਅਦ ਇਹਦੇ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਆ, ਸਾਰਾ ਬੋਰਡ ਉੱਗਿਆ ਹੋਇਆ, ਉਹ ਸਾਰੀਆਂ ਤਰੇੜਾਂ ਆਈਆਂ ਹੋਈਆਂ। ਮਤਲਬ ਜਿੰਨਾ ਜ਼ਿਆਦਾ ਨੁਕਸਾਨ ਇਸ ਚੀਜ਼ ਦਾ ਹੋ ਰਿਹਾ, ਇਹਨੂੰ ਸੰਭਾਲ ਕੋਈ ਨਹੀਂ ਰਿਹਾ।
ਇਹ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ?
ਮੰਗ ਸਰ ਪ੍ਰਸ਼ਾਸਨ ਤੇ ਸਰਕਾਰ ਤੋਂ ਇਹੀ ਮੰਗ ਹੈ ਜੀ, ਇਸ ਧਰੋਹਰ ਨੂੰ ਬਚਾ ਲਿਆ ਜਾਵੇ, ਜਲਦੀ ਤੋਂ ਜਲਦੀ ਬਚਾਇਆ ਜਾਵੇ ਤੇ ਪਹਿਲ ਦੇ ਆਧਾਰ ਤੇ ਇਹਦਾ ਸਾਰਾ ਮੁਕੰਮਲ ਕੰਮ ਕੀਤਾ ਜਾਵੇ ਤੇ ਦੁਬਾਰਾ ਸ਼ੀਸ਼ ਮਹਿਲ ਨੂੰ ਸ਼ੀਸ਼ ਮਹਿਲ ਬਣਾਇਆ ਜਾਵੇ।